ਇਹਦਾ ਦੋ ਮੰਗਦਾ।
ਦੋਨੇ ਇਕੱਠੀ ਕਰ ਖੜੀਆਂ ਨੇ।
ਆਓ ਤੇ ਆ।
ਆ ਡੰਡਾ ਦਾ ਚੱਕ ਲੈ ਦੀ ਇੱਜ਼ਤ ਕਰ ਲੈਂਦੇ। ਇਹਦਾ ਅੱਡ ਕਰ ਲਾ ਪਹਿਲਾਂ।
ਦੋਨਾਂ ਦੀ ਮੁਕਾ ਦੇ।
ਨਹੀਂ, ਅੱਡੋ ਨਹੀਂ ਨਿਬੜੂ।
ਉਹ ਇਹਦੇ ਨਾਲ ਕੋਈ ਆਪਣਾ ਵੰਡਿਆ
ਜਾਂ ਫਿਰ ਮੈਨੂੰ ਕਹਿੰਦਾ ਵਿੱਚ ਵਿਚਾਲੇ ਖੜਾ ਮੇਰੇ ਮੈਂ।
ਮੈਂ ਚੱਲ ਖੜ ਜਾ ਤੂੰ, ਮੈਂ ਕਿਹੜਾ ਦੇਣਾ।
ਕਹੋ ਜੀ।
ਹਾਂ।
ਪਹਿਲਾਂ ਇਹਦਾ ਅੱਡ ਹੋਊਗਾ, ਉਹ ਅੱਡ ਹੋਊ।
ਬਣਾ ਵੀਡੀਓ।
ਕੱਟ ਹੋ ਜੀ ਹੁਣ।
ਇਹਨੂੰ ਜੇਬ ਚ ਪਾ ਲਓ ਬੰਦ ਕਰਕੇ।
ਕਿਹਦੀ ਆ ਇਹ?
ਮੈਂ ਇੱਧਰ ਦੀ।
ਇੱਧਰ ਤਾਂ ਆਇਆ ਬੈਠਾ ਮੈਂ, ਤੂੰ ਕਿ ਹਟਿਆ ਹੁੰਦਾ ਗਾ।
ਭਰਾਵਾ ਗਰਮੀ ਚ ਮਰਨ ਡਿਆ।
ਉਦੋਂ ਵੀ ਵੱਧ ਮੈਨੂੰ ਗਰਮੀ ਨਹੀਂ ਚੱਲੀ ਜਾਂਦੀ ਤਰਸੇਮ।
ਇਹਦਾ ਹੁਣ 2 ਮਹੀਨੇ ਦਾ ਹੀ ਰਹੂ ਬਾਈ।
ਨਹੀਂ ਰਹੂ, 3 ਮਹੀਨੇ ਰਹੂ, ਦੋ ਵੀ ਹਟ।
ਹਾਂਜੀ, ਕੀ ਮੰਗਾ ਬਾਈ ਹੁਣ ਤੂੰ ਦੱਸ, ਹੁਣ ਸਹੀ ਗੱਲ ਦੱਸ ਦੇ ਨਵੇੜ ਦੇ।
ਰੋਸ਼ਨ ਲਿਆ। ਆ ਮੈਦਾਨ ਚ ਜੱਟ ਨੂੰ ਜੱਟ ਟੱਕਰ ਜਾ ਕੇ ਕੱਢਿਆ।
ਤੀਜਾ ਜਲਾ ਫਸ ਗਿਆ, ਦੋ ਜੱਟ ਫਸ ਗਏ।
ਆ ਜਾ।
ਲੋਕਾਂ ਵਾਸਤੇ ਤਾਂ ਪਹਿਲਾਂ ਹੀ ਕਦੋਂ ਦਾ ਬੈਠਾ, ਮੈਂ ਕਿਹਾ ਬਕਾਊ ਨਹੀਂ।
ਹਾਂ।
ਇਹਨੂੰ ਪੁੱਛ ਲਾ 20 ਬੰਦੇ ਆ ਕੇ ਮੁੜ।
ਹਾਂ ਹਾਂ।
ਤੂੰ ਬੰਦੇ ਲੈ ਕੇ ਆਇਆ ਸੀ ਜਿਹੜੇ, ਮੈਂ ਉਹਨਾਂ ਨੂੰ ਵੀ ਕਹਿਤਾ ਸੀ ਵੀ ਬਕਾਊ ਨਹੀਂ ਆ।
ਹਾਂ ਹਾਂ।
ਉਹ ਤੇਰੇ ਮੂੰਹ ਨੂੰ ਕਹਿਤਾ ਸੀ ਮੈਂ ਬਕਾਊ ਆ। ਇਹਨੂੰ ਮੈਂ ਮੁੱਲ ਕੋਈ ਨਹੀਂ ਕਰਿਆ।
ਠੀਕ ਹੈ। ਠੀਕ ਹੈ।
ਇਹ ਮੈਨੂੰ ਕਹਿੰਦਾ ਕਿੰਨੇ ਦੀਆਂ? ਮੈਂ ਕਿਹਾ ਜਿੰਨੇ ਦੇ ਕੇ ਜਾਣੇ ਦੇ।
ਠੀਕ ਹੈ।
ਠੀਕ ਆ, ਮੈਂ ਇਹਨੂੰ ਗੱਲ ਇਹ ਕਹੀ ਆ।
ਹੂੰ।
ਬਾਕੀ ਜਿੰਨੇ ਦੀ ਹੈਗੀ ਆ ਬੱਕਰੀ ਉਨੇ ਹੀ ਦੇ।
ਨਾ ਤੂੰ ਬਈ ਇਹਦਾ ਮੁੱਲ ਕਰ ਤੂੰ।
ਇਹ ਨਵਾਂ ਬੰਦਾ, ਪਹਿਲਾਂ ਮੇਰੀ ਗੱਲ ਸੁਣੀ ਧਿਆਨ ਨਾਲ, ਇਹਨੂੰ ਆਪਾਂ ਕਰਨਾ ਕਾਮਯਾਬ।
ਕੰਮ ਕਰ।
ਨਵਾਂ ਬੰਦਾ ਗਾ, ਤੈਨੂੰ ਮਾਰ ਪਾ ਦੂੰਗਾ, ਇਹਨੂੰ ਮਾਰ ਨਹੀਂ ਪਾਉਂਦਾ।
ਹਾਂ, ਬਸ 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 ਬਸ, ਆਪਣੇ ਕੋਲੇ ਗੱਲਾਂ ਸਿੱਧੀਆਂ।
ਮੈਂ ਲੈ ਵੀ ਕਹਿੰਦਾ ਵੀ ਰਸ਼ੇਵਾ, ਇਹ ਨਵੇਂ ਬੰਦੇ ਨੂੰ ਮਾਰ, ਇਹਨੂੰ ਤੈਨੂੰ ਮਾਰ ਪਾ ਦੂੰਗਾ। ਦਾ ਦੋ।
ਪਿਛਲੀ ਤੋਂ ਪਿਛਲੀ ਤੋਂ ਪਿਛਲੀ ਮੰਡੀ ਇਹਦਾ ਪਰਿਵਾਰ ਸੀਗਾ ਨਾਲ, ਫੈਮਿਲੀ ਸੀਗੀ। ਇਹ ਕੋਈ ਚੀਜ਼ ਲੈ ਰਿਹਾ ਸੀ, ਮੈਂ ਬੰਦਿਆਂ ਦੇ ਮੂੰਹ ਤੇ ਹੀ ਕਹਿਤਾ ਇੱਥੇ ਦੀ, ਉਹ ਇੱਥੇ ਹੀ ਨਿਮੇੜਤੀ ਤੀ ਵੀ ਇਹ ਤੇਰੇ ਮਤਲਬ ਦਾ ਹੈ ਨਹੀਂ।
ਛੇਤੀ ਛੇਤੀ ਗੱਲ ਨਿਬੇੜਦਾ ਕਰ। ਬਸ ਠੀਕ ਹੈ। ਬਸ ਹੁਣ ਤੂੰ ਚੁੱਪ ਕਰ ਜਾ, ਹੁਣ ਇਹਦਾ ਮੁੱਲ ਕਰ।
ਮੈਂ ਲੈ ਇੱਥੇ ਕਰ ਲੋ ਲੈ।
ਇਹਦਾ ਹੁਣ ਮੁੱਲ ਕਰ ਬਈ, ਮੁੱਲ ਤੈਨੂੰ ਕਰਨਾ ਪਊਗਾ।
ਮੁੱਲ ਨਾ ਕਰਾ ਤੂੰ।
ਹਾਂ।
ਲੈ ਜਾ ਲੈ ਜਾ ਤੂੰ ਜਿੰਨੇ ਦੀ ਹੋਈ ਆ ਮੁੱਲ।
ਹੈਂ? ਨਹੀਂ, ਐ ਨਹੀਂ ਯਾਰ ਗੱਲ। ਜਾਂ ਜਦੋਂ ਵਿਚਾਰੇ ਮੈਨੂੰ 500 ਰੁਪਏ ਫੜਾਤਾ ਯਾਰ ਬੰਦੇ ਨੇ ਯਾਰ।
ਆ ਚੀਜ਼ ਦੇ।
ਦੱਸ ਮੇਰਾ।
ਆ ਜਾਓ ਅੰਦਰ ਆ ਜਾਓ।
ਹੈਂ?
ਲੈ ਜਾਓ ਜਿੰਨੇ ਦੀ ਹੈਗੀ।
ਬਾਬੂ ਇਹਨੂੰ ਬਾਈ ਮਾੜੇ ਬੰਦ ਕਰੋ।
ਲੈ ਜਾ ਜਿੰਨੇ।
ਦੱਸ ਫਿਰ ਮੁੱਦਾ ਕਰ।
ਕੀ ਕਰਾਂ ਮੁੱਲ?
ਕਰ ਦੇ ਤੂੰ ਯਾਰ, 50,000 ਮੰਗ ਲੈ, ਜੇ ਲੱਖ ਮੰਗ ਲੈ, 20 ਮੰਗ ਲੈ।
ਕੀ 20 ਮੰਗੇ ਆ?
ਮੰਗ।
ਕੋਈ ਤੋਂ ਮੈਂ ਮੰਗਦਾ ਨਹੀਂ ਯਾਰ, ਮੈਨੂੰ ਵਧੀਆ ਨੀ ਲੱਗਦਾ। ਜਦੋਂ ਜੱਦ ਇਹਨੇ ਦੱਸਿਆ ਨਹੀਂ, ਹੁਣ ਮੈਂ ਮੁੱਲ ਕਰਾਂ, ਵਧੀਆ ਨੀ ਲੱਗਦਾ।
ਕਿਵੇਂ?
ਉਹ ਜੱਦ ਨੇ ਤਾਂ ਮੈਨੂੰ ਕੋਈ ਗੱਲ ਦੱਸੀ ਨਹੀਂ।
ਬਾਬਾ ਇੱਧਰ ਆ, ਇੱਧਰ ਆ ਆ।
ਕੋਈ ਤੂੰ ਦੱਸ।
ਇੱਧਰ ਆ ਜਾ। ਹੁਣ ਮੈਂ ਮੁੱਲ ਕਰਾਂ, ਕੋਈ ਗੱਲ ਵਧੀਆ ਨੀ ਲੱਗਦੀ।
ਤੂੰ ਮੁੱਦਾ ਕਰ ਵੀ ਜਦੋਂ ਬੱਕਰੀ ਵੇਚਣੀ ਆ, ਅੰਦਰ ਢਿੱਡ ਢਿੱਡ ਹੈਗਾ ਵੇਚਣ ਦਾ।
ਨਾ ਵੇਚਦਾ, ਇਹਨੂੰ ਦੇ ਦਾਂਗੇ ਆਪਾਂ ਹੋਰਾਂ ਨੂੰ ਨਹੀਂ।
ਫਿਰ ਮੁੱਲ ਕਰ ਯਾਰ।
ਮੁੱਲ ਤਾਂ 45,000 ਤੈਨੂੰ ਕਰਿਆ ਸੀ, 45,000।
ਠੀਕ ਹੈ, ਹੁਣ ਪਤਾ ਲੱਗ ਗਿਆ ਨਾ।
ਹਾਂ,
ਹਾਂਜੀ, ਹੁਣ ਕਿਵੇਂ ਲਾਵਾਂ, ਹੁਣ ਤੁਸੀਂ ਦੱਸੋ ਮੈਨੂੰ।
ਮੈਂ ਹੁਣ ਦੇਖ ਲਾ, ਮੈਂ ਤਾਂ ਕਹਿ ਸਕਦਾ।
ਨਹੀਂ, ਇੱਥੇ ਖੜੂ ਜਾ ਕੇ।
ਹੈ।
ਲਓ ਜੀ।
ਤੁਸੀਂ ਰਾਇ ਕਰ ਲਓ, ਕੋਈ ਮੈਨੂੰ ਕਾਹਲੀ ਨਹੀਂ ਹੈ।
ਰਹਿ ਹੋ ਗਈ। ਰਹਿ ਹੋ ਗਈ।
ਲੈ।
25 ਦੇ।
ਅੱਛਾ ਚਾਚਾ, ਉਹਦਾ ਰੇਟ ਵੀ ਨਹੀਂ।
ਕਿਉਂ? ਹੋਰ ਫਿਰ
ਉਹ ਖੜੀ ਆ ਜਿਹੜੀ।
ਦੱਸ ਫਿਰ।
ਦੰਦ ਸੇ ਆ, ਹਾਈਟ ਦੇਖ, ਚੀਜ਼ ਦੇਖ। ਇਹੀ ਜਿਹੀਆਂ ਕਿੰਨੀਆਂ ਕੁ ਰਹਿ ਗਈਆਂ ਹੁਣ ਬੱਕਰੀਆਂ ਕਿਤੇ, ਤੂੰ ਆਪ ਸਿਆਣਾ, ਬੱਕਰੀਆਂ ਕਿੱਥੇ ਰਹਿ ਗਈਆਂ?
ਨਾ ਬੱਕਰਾ ਠੀਕ ਹੈ, ਬੱਕਰਾ ਠੀਕ।
ਹੈਂ, ਗੱਭਣਾ ਬਾਈ।
ਹਾਂ ਦੱਸ ਫਿਰ।
ਨਾਲੇ ਤਰਸੇਮ ਰਹੇ ਬੱਕਰੀ।
ਉਹ ਵੀਡੀਓ ਬਾਹਲੀ ਵੱਡੀ ਹੋਈ ਜਾਂਦੀ ਯਾਰ।
ਬੋਲ ਫਿਰ, ਤੂੰ ਬੋਲਣਾ ਚਾਚਾ, ਮੈਂ ਤਾਂ ਹੁਣ ਰਸਤੇ ਪਾਤਾ ਮੈਂ ਤਾਂ ਹੁਣ।
ਲੈ ਫੜ, ਫਿਰ 25 ਲਾ ਤਾ, 26 ਲੈ ਲੈ, 27 ਲੈ ਲੈ, 28 ਲੈ ਲੈ।
ਨਾ ਨਾ ਨਾ, ਉਹ ਨਹੀਂ ਹੋਣੀ ਚਾਚਾ, ਬਹੁਤ ਫਰਕ।
ਹੋਰ ਕਿੱਥੇ ਹੋਊਗੀ? ਤੂੰ ਦੱਸ ਫਿਰ ਕਿੱਥੇ ਹੋਊਗੀ ਯਾਰ?
ਚੱਲ ਕਰਦੇ ਹਾਂ।
ਉਹ ਫੌਜੀਆ ਉਹੀ ਲੈ ਜਾ ਫਿਰ, ਹਾਂ ਹੀ ਆ ਫਿਰ, ਉਹੀ ਲੈ ਜਾ, ਤੈਨੂੰ ਫਿਰ ਰੇਟ ਕਾਹਨੂੰ ਕਰਾਉਣਾ ਫਿਰ?
ਨਾ ਕਿੱਥੇ ਕਿੱਥੇ ਹੋਊਗੀ? ਕਿੱਥੇ ਹੋਊਗੀ ਦੱਸ ਮੈਨੂੰ ਯਾਰ, ਕਿੱਥੇ ਹੋ?
ਮੈਨੂੰ 1000 ਘੱਟ ਦੇ ਦੇ ਯਾਰ।
ਹਜ਼ਾਰਾਂ ਦੇ ਪੈ ਗਿਆ ਫੇਰ ਨਹੀਂ ਹੁੰਦਾ ਹੁੰਦਾ ਹੈਗਾ ਯਾਰ।
ਜਦ ਨਹੀਂ ਹੁੰਦਾ ਫਿਰ ਕੀ ਹੋ ਗਿਆ?
ਫਿਰ ਤਾਂ ਤੁਸੀਂ ਸਵਾਦ ਲੈਂਦੇ ਯਾਰ, ਮੈਨੂੰ ਮੁੜ ਕੇ ਮੁੜ ਕੇ ਮੈਂ ਹੋਈ ਜਾਂਦਾ ਗਾ।
ਕਿਉਂ ਸਵਾਦ ਕਾਹਤੋਂ ਲੈਂਦੇ ਆ? ਕਿਉਂ?
ਤੁਸੀਂ ਸਿੱਧੀ ਪੰਜਾਬੀ ਚ ਨਿਬੇੜ ਦਿੱਤੀ, ਇੱਥੇ ਹੋਊ ਯਾਰ ਇਹ।
ਜੀ ਦਾ ਜ਼ੋਰ ਲੱਗ ਗਿਆ।
ਪੂਰੇ 40,000 ਦੀ ਲੈ ਜਾ।
ਫਿਰ ਹੈ ਗਏ ਨਾ ਗੱਲ ਆ ਉਰਾ ਕਰ ਯਾਰ।
ਲੈ ਦੱਸ ਹੁਣ, ਦੱਸ ਲਿਆ ਫੜਾ।
ਬੱਕਰੀ ਵੇਚਣੀ 35,000 ਦੀ, ਪਰਾਂ ਦਫਾ ਹੋ ਯਾਰ।
ਨਹੀਂ ਹੁੰਦੀ, ਉਹ ਨਹੀਂ ਹੁੰਦੀ,
ਰੱਖ, ਹਟ ਦੇ, ਹਟ ਦੇ ਬੱਕਰੀ,
ਜਾ।
ਉਹ ਨਹੀਂ ਹੁੰਦੀ ਸੋਹਣਿਆ, ਕਿੱਥੇ ਹੋ ਜੂ?
ਛੱਡ ਦੇ। ਹੁਣ ਕੀ ਹੋ ਗਿਆ ਯਾਰ?
ਇਹ ਤਾਂ ਇਹਨੂੰ ਰਸਤਾ ਦੇਤਾ।
ਹਾਂ।
ਹਾਂ, ਰਸਤਾ ਦੇਤਾ ਤਾਂ।
ਵੇਚਣੀ ਨੀ ਬੱਕਰੀ, ਤੂੰ ਹੈਗਾ ਵੀ ਮੈਂ ਵੇਚਦਾ ਨਹੀਂ।
ਕਿਉਂ ਨਹੀਂ ਵੇਚਦਾ ਮੈਂ ਫਿਰ? ਕਾਹਨੂੰ ਉਹ ਇੰਨੇ ਚੈਨਲ ਲੱਗੇ ਹੋਏ ਨੇ ਵੀ ਜੇ ਵੇਚਣੀ ਨਹੀਂ ਫਿਰ ਮੈਂ ਇਹਦਾ ਰੇਟ ਕਿਉਂ ਕਰੂੰਗਾ?
ਉਹ ਯਾਰ ਨਵਾਂ ਬੰਦਾ ਯਾਰ ਇਹ ਉੱਠੂ ਕਿਵੇਂ ਇਹ?
ਨਵਾਂ ਬੰਦੇ ਕਰ ਕੀ ਆ? ਉਹ ਨਵਾਂ ਬੰਦਾ ਹੀ ਆ।
ਉੱਠੂ ਕਿਵੇਂ ਇਹ?
ਜੇ ਇਹੀ ਜਿਹੀਆਂ ਚੀਜ਼ਾਂ ਨਹੀਂ ਉੱਠਣ ਦਿੰਦੀਆਂ ਫੇਰ ਨਹੀਂ ਬੰਦਾ ਉੱਠਦਾ। ਜੇ ਚਾਚਾ ਇਹੀ ਜਿਹੀਆਂ ਚੀਜ਼ਾਂ ਨਹੀਂ ਉੱਠਣ ਦਿੰਦੀਆਂ ਫੇਰ ਨਹੀਂ ਬੰਦਾ ਉੱਠਦਾ।
ਫੇਰ ਹੁਣ ਕਿੰਨੇ ਦਾ, ਕਿੰਨੇ ਯਾਰ ਤੂੰ ਯਾਰ?
ਤੈਨੂੰ ਨਿਮੇੜ ਤਾਂ ਦਿੱਤਾ।
40,000 ਦੀ, ਇਹ ਤੂੰ ਕੱਢਦਾ ਨਹੀਂ।
ਇਹਦਾ ਹੁਣ 1000 ਹੋਰ ਘੱਟ ਦੇ ਦੇ, ਲੈ ਦੱਸ, ਇਦੋਂ ਨਹੀਂ ਹੁਣ ਹੋਣਾ ਇਹਦਾ ਮਾਨਤਾ।
ਤੂੰ ਹਜ਼ਾਰ ਹੋਰ ਬਾਰਾਂ 35 ਚ।
ਨਾ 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 ਨਾ, ਇਹਦਾ ਮਾਨਤਾ ਨਾ ਵੀ ਚੱਲ ਕੋਈ ਗੱਲ ਨਹੀਂ ਆ, ਮੇਰੇ ਘਰੇ ਹੋਈ ਕਿਹਦੇ ਹੋਈ। ਇਹਦਾ ਦੋ ਬੱਚੇ ਦੇ ਤੇ ਉਹਨੇ ਦਾ ਬੱਚੇ ਨੇ, ਉਹਨੇ ਤਾਂ ਬੱਚੇ ਨੇ।
ਕਿਵੇਂ ਕਰਾਂ ਹੁਣ ਮੈਂ ਯਾਰ? ਇਹ ਦੁਕਾਨ ਤੇ ਵਿਚਾਰੇ ਨੂੰ ਮਾਰ ਪੈਂਦੀ ਯਾਰ।
ਮਾਰ ਪੈਂਦੀ ਆ ਫਿਰ ਹੋਰ ਲੈ, ਉਹੀ ਲੈ ਜਾ, ਉਹੀ ਲੈ ਜਾ।
ਕਿੰਨੇ ਲਾ ਦੀ ਮੈਂ? 36 ਲਾ ਦੀ।
ਹਾਂ।
ਨਹੀਂ ਜਾ, ਮੈਂ ਭੁੱਲ ਜਾਂਦਾ।
ਉਹ ਨਹੀਂ, ਉਹ ਕਹਿੰਦਾ ਵੀ ਫੌਜੀ ਯਾਦ ਰੱਖੂ।
ਏ
ਹਾਂ, ਪਲੂਣਾ ਥਣ ਦੇਖ, ਜੇ ਪਹਿਲੇ ਸੂਏ ਸੂੰਦੀ ਆ, ਥੱਲੋਂ ਦੇਖ ਚੱਡਾ।
35 ਦੇ ਇੱਕ ਹੈ।
ਹਾਂ,
ਦੋ 40 ਦੇ ਨਾ, 35 ਦੇ।
ਐ ਐ ਜਿਵੇਂ ਦੂਜੇ ਸੂਏ ਤੇ ਥਣ ਹੁੰਦੇ ਨੇ।
30,000 ਤੇ 6000 37 ਹੋ ਗਏ।
ਹਜ਼ਾਰ ਹੋਰ ਪਾ ਲੈ।
ਬਸ ਹੁਣ ਤਾਂ ਹੋਇਆ ਤਾਂ ਪਿਆ, ਹੋਰ ਤਾਂ ਕੀ ਰਹਿ ਗਿਆ ਹੁਣ?
ਚਾਚਾ ਤੈਨੂੰ ਮੈਂ ਦੱਸਤੀ, ਤੈਨੂੰ ਦੱਸਤਾ।
ਅੱਛਾ ਨਾ ਹੁਣ ਬੱਕਰੀ ਲੈ ਪੀ ਓਏ।
ਹਾਂ ਚੱਲ ਲੈਤੀ ਫਿਰ ਵਧੀਆ, ਜੇ ਲੈਤੀ ਭਾਈ।
ਆ ਫੜ, ਸਾਈ ਦਾ ਪਤਾ ਹੁਣ ਮੋੜੀ ਨਾ।
ਲੈ ਦੱਸ।
ਆ ਫੜ, ਲਾ ਲਾ ਮੱਥੇ ਨਾਲ। ਲਾ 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 ਮੱਥੇ ਨਾਲ, ਲਾ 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 ਮੱਥੇ ਨਾਲ।
ਲਾ ਲੂੰ, ਲਾ ਲੂੰ, ਲਾ ਲੂੰ, ਉਹ ਲਾ ਲੂੰ, ਦੱਸ ਤਾਂ ਸਹੀ। ਉਹ ਲਾ ਲੂੰ, ਲਾ ਲਾ ਲੈ ਲੈ।
ਠੀਕ ਆ, ਦੋ ਘੱਟ 40 ਦੀ ਹੋ ਗਈ ਯਾਰ। ਇੱਥੇ ਰੱਖ, ਚੱਕ ਰੱਖ।
ਇੱਕ ਹੋਰ ਮਾਰ।
ਹਾਂ,
ਹਾਏ, ਲਓ ਜੀ, ਪੈਸੇ ਕਰੋ।
ਕੋਈ ਗੱਲ ਨਹੀਂ, ਦੇ ਦੇਣੇ ਪੈਸੇ, ਆਪਣੇ ਕੋਲ ਹੀ ਪੈਸੇ।
ਅੱਜ ਕਰੀਏ ਤੇਰਾ।
ਲਿਆ ਵੀਰ ਲਿਆ।
ਉਹ ਫੜਾ ਦੋ।
ਆ ਲਵੇ ਖੜ ਕੇ ਫੌਜੀ ਵੀਡੀਓ ਬਣਾ।
ਹਾਂ
ਔਰਾਂ ਨੂੰ ਪੂਰਾ ਹੋਈ ਮਾੜਾ ਜਿਹਾ ਥਾਪੀ ਮਾਰੀ।
ਭੈਣ ਆ ਡੰਡਾ ਫੜਾ ਓਏ।
ਐ ਇੱਧਰ ਲੱਗੀ ਲਵੇ ਖੜ ਕੇ ਵੀਡੀਓ ਬਣਾ।
ਕਿੱਥੇ ਜਾਣੀ ਹੈਗੀ ਭਾਈ?
ਬਹੁਤ ਸੋਹਣਾ ਹੈ।
ਇਹ ਜਾਣੀ ਅੰਮ੍ਰਿਤਸਰ।
ਕਿੰਨੇ ਦੰਦਾਂ ਚ ਹੈਗੀ?
ਛੇ ਦੰਦ ਚਾਹੀਏ ਇਹ।
ਇਹ ਛੇ ਛੇ ਦੰਦ।
ਹਾਈਟ 38 37 ਹੈਗੀ ਆ?
ਇਹਦੀ ਹੈਡ
38 ਤੋਂ ਬਾਹਰ ਆ ਜੀ ਇਹ।
38 ਤੋਂ ਹੀ ਬਾਹਰ ਪਹਿਲਾ ਸੂਣਾ?
ਛੀ ਦੰਦ ਹੈ।
ਪਹਿਲੇ ਜੀ, ਪਹਿਲੇ।
ਪਹਿਲੇ।
ਪਹਿਲੇ। ਕਿੰਨੇ ਮਹੀਨੇ ਦੀ ਕੱਪੜਾ ਦਿੱਤੀ ਆ?
ਇਹ ਵੀਰੇ 2.5 ਕੁ ਮਹੀਨਿਆਂ ਦੀ ਕਹਿ ਕੇ ਦਿੱਤੀ ਆਪਾਂ ਨੇ ਗੱਭਣ ਇਹ।
ਦੰਦ ਦਿਖਾਉਂ ਮੁੰਡੇ।
ਲਓ ਜੀ,
ਠੀਕ ਹੈ।
ਠੀਕ ਦੰਦਾ।
ਗਾਰੰਟੀ ਦਿੱਤੀ ਹੈ ਗੱਬਣ ਦੀ?
ਗਾਰੰਟੀ ਬਈ ਇਹ ਮੈਜੋ ਜ਼ਿੰਮੇਦਾਰ ਆ, ਮੇਰੀ ਕੋਈ ਜ਼ਿੰਮੇਵਾਰੀ ਨਹੀਂ ਹੈਗੀ।
ਗਾਰੰਟੀ ਜੀ, ਗਾਰੰਟੀ। ਉਹ ਗਾਰੰਟੀ ਆ ਬਾਈ, ਗਾਰੰਟੀ ਆਪਾਂ ਦਿੰਦੇ ਆ।
ਕੱਲ ਨੂੰ ਮੈਨੂੰ ਇੱਕ ਇੱਕ ਬੰਦਾ ਕਹੇ ਵੀ ਤੂੰ ਦੂਜੀ ਮੰਡੀ ਤੋਂ ਇਹਨਾਂ ਲੈ ਤੇ ਕਰਨਾ ਹੈ।
ਨਾ ਨਾ, ਆਪਾਂ
ਹਾਂ।
ਇਹਨੇ ਬੱਕਰੀ ਵੇਚੀ ਹੈਗੀ, ਮੇਜਰ ਨੇ ਇਹਨੂੰ ਬੱਕਰੀ ਦਾ ਸੌਦਾ ਕਰਾਤਾ, ਹੁਣ ਇਹ ਗਾਰੰਟੀ ਇਹ ਦਊਗਾ।
ਆਪਾਂ ਗਾਰੰਟੀ ਦਿੰਦੇ ਆ ਬਾਈ। ਜੇ ਜੇ ਇੰਨੇ ਪੈਸੇ ਅਗਲੇ ਨੇ ਲਾਏ ਆ ਬਾਈ, ਆਪਾਂ ਗਾਰੰਟੀ ਕਰਕੇ ਤਾਂ ਹੀ ਦਿੱਤੀ ਆ ਬਾਈ ਤਰਸੇਮ।
ਵਾਪਸ ਲਾਉਂਗੇ ਫਿਰ? ਠੀਕ ਹੈ ਜੀ। ਅੰਮ੍ਰਿਤਸਰ ਕਿੱਥੇ ਜਾਣੀ ਹੈ?
ਇਹ ਪਿੰਡ ਤਿੰਮੋਵਾਲ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ।
ਜ਼ਿਲ੍ਹਾ ਅੰਮ੍ਰਿਤਸਰ। ਠੀਕ ਹੈ ਜੀ। ਕਿੰਨੇ ਨਗ ਹੋ ਗਏ?
ਇਹ ਸਾਡੇ ਕੋਲ ਹੋ ਗਏ ਹੋਏ 13 ਨਗ ਜੀ।
13 ਨਗ।
ਹਾਂਜੀ।
ਨੌਰੀ ਅੱਜ
ਇਹਨਾਂ ਨੂੰ ਇੱਕੇ ਗੱਲ ਕਹੀ ਆ ਤਰਸੇਮ
ਕਿੰਨੇ ਨਗ ਕਰਨੇ ਨੇ?
ਸਾਰਾ ਉਸ ਤੋਂ 50 ਲੱਖ ਨੇ।
ਵੀ ਜੀਹਤੋਂ ਮਰਜ਼ੀ ਬਾਈ ਖਰੀਦੋ, ਆਪਾਂ ਨੂੰ ਕੋਈ ਇਤਰਾਜ਼ ਨਹੀਂ। ਚਾਚੇ ਹੋਰੀ ਹੈਗੇ ਨੇ, ਹੋਰ ਬਹੁਤ ਦਲਾਲ ਨੇ ਮੰਡੀਆਂ 'ਚ, ਵੀ ਜੀਹਤੋਂ ਮਰਜ਼ੀ ਨਾ ਖਰੀਦੋ, ਵੀ ਰੀਸੋ ਰੀਸ 'ਚ ਕੋਈ ਫਾਇਦਾ ਨਹੀਂ ਆ। ਵੀ ਜਿੱਥੇ 20 ਰੱਖਣੀਆਂ ਨੇ 10 ਰੱਖ ਲਿਓ, ਰੱਖ ਕੁਆਲਿਟੀ ਦੀਆਂ ਲਿਓ।
ਉਹ ਪਿਆਰੇ ਬੰਦੇ ਨੂੰ ਪਾਣੀ
ਬਾਅਦ 'ਚ ਰੱਸੀਆਂ ਫੜ ਕੇ ਖਿੱਚੀ ਫਿਰੋ ਵੀ ਬਾਈ ਮੈਥੋਂ ਲੈ ਲਾ, ਮੈਥੋਂ ਲੈ ਲਾ, ਉਹਦਾ ਕੋਈ ਫਾਇਦਾ ਨਹੀਂ। ਇਹਦੇ ਵਿੱਚ ਜੇ ਤੁਸੀਂ ਕੁਆਲਿਟੀ ਤੇ ਕੰਮ ਕਰੋਗੇ ਤਾਂ ਤੁਸੀਂ ਕੁਝ ਖੱਟੋਗੇ, ਨਹੀਂ ਰੀਸੋ ਰੀਸ ਲੋਕਾਂ ਦੇ ਮਗਰ ਲੱਗ ਕੇ ਇਹਦੇ 'ਚ ਕੱਖ ਨਹੀਂ ਹੈਗਾ। ਮੈਂ ਵੀਡੀਓ ਰਾਹੀਂ ਕਹਿ ਰਿਹਾ ਬਾਈ, ਜੇ ਆਪਾਂ ਕਹੀਏ ਵੀ ਇਹਦੇ 'ਚ ਬਹੁਤ ਲੁੱਟਾ ਲੁੱਟ ਲੱਟ, ਇਹਦੇ 'ਚ ਕੁਝ ਨਹੀਂ ਹੈਗੀ, ਸਿੱਧੀ ਗੱਲ ਆ।
ਸਹੀ ਗੱਲ ਆ।
ਜੇ ਬਰੀਡ ਤੇ ਕੰਮ ਕਰੂ ਬੰਦਾ ਫਿਰ ਕਾਮਯਾਬ ਹੋਊਗਾ।
ਠੀਕ ਹੈ ਬਾਈ।
ਠੀਕ ਆ, ਹਾਂਜੀ।
ਨਾ ਹੁਣ ਦੂਜੀ ਦਾ ਕਿੱਥੇ ਗਈ?
ਚਲੋ ਹੁਣ ਤਾਂ ਨਿਬੜ ਗਈ ਜਮਾ। ਕਿੰਨੀਆਂ ਲੈ ਲਈਆਂ ਚ ਬਾਈ?
ਅੱਜ ਚਾਰ ਲੱਗੇ।
ਚਾਰ ਲਈਆਂ ਨੇ।
ਦੂਜੀ ਕਿੱਥੇ ਗਈ?
ਚਾਰ ਤਿੰਨ ਬੱਕਰੀਆਂ।
ਪੰਜ ਪੰਜ ਚਾਰ ਹੋਰ ਲੈਣੀਆਂ।
ਉਹਦਾ ਮੈਨੂੰ ਮਿਲਣਾ ਹੈ।
ਨਵੇੜ ਲਓ।
ਕਹਿੰਦਾ ਬਾਈ।
ਦੇ ਦੇ।
ਤਾਂ ਪਾਣੀ ਲੈ ਹੁਣ ਪੀਏ ਪਤਾ ਯਾਰ।
ਹਾਂ, ਨੰਬਰ।